ਮਾਹਿਲਪੁਰ ਦੇ ਮੁੱਖ ਚੌਂਕ 'ਚ ਸਥਿਤ ਚਾਵਲਾ ਕਲਾਥ ਹਾਊਸ ਅਤੇ ਪਿੰਡ ਬੁੱਗਰਾ 'ਚ ਗੋਲੀਆਂ ਚਲਾ ਕੇ ਕਰੋੜਾਂ ਦੀ ਫਿਰੌਤੀ ਮੰਗਣ ਵਾਲੇ ਕੌਸ਼ਲ ਸੌਰਵ ਚੌਧਰੀ ਗਰੁੱਪ ਦੇ ਤਿੰਨ ਸ਼ੂਟਰਾਂ ਤੇ ਦੋ ਮਹਿਲਾਵਾਂ ਸਮੇਤ ਦਸ ਕਥਿਤ ਦੋਸ਼ੀਆਂ ਨੂੰ ਕਾਬੂ ਕਰਨ 'ਚ ਹੁਸ਼ਿਆਰਪੁਰ police ਨੇ ਸਫਲਤਾ ਹਾਸਲ ਕੀਤੀ ਹੈ, ਜਦਕਿ ਇਸ ਮਾਮਲੇ 'ਚ ਨਾਮਜ਼ਦ ਪੰਜ ਹੋਰ ਕਥਿਤ ਦੋਸ਼ੀ ਫਿਲਹਾਲ police ਦੀ ਹਿਰਾਸਤ 'ਚੋਂ ਫਰਾਰ ਚੱਲ ਰਹੇ ਨੇ। ਸਥਾਨਕ police ਲਾਈਨ ਗਰਾਊਂਡ 'ਚ ਮੀਡੀਆ ਨੂੰ ਸੰਬੋਧਨ ਕਰਦਿਆਂ ਐਸਐਸਪੀ ਸੁਰਿੰਦਰ ਲਾਂਬਾ ਨੇ ਦੱਸਿਆ ਕਿ ਇਸੇ ਸਾਲ ਦੀ ਮਿਤੀ ਗਿਆਰਾਂ ਫਰਵਰੀ ਨੂੰ ਮਾਹਿਲਪੁਰ ਦੇ ਮੁੱਖ ਚੌਂਕ 'ਚ ਸਥਿਤ ਚਾਵਲਾ ਕਲਾਥ ਹਾਊਸ ਤੇ ਸਪਲੈਂਡਰ ਤੇ ਆਏ ਸ਼ੂਟਰਾਂ ਵੱਲੋਂ ਗੋਲੀਆਂ ਚਲਾ ਦਿੱਤੀਆਂ ਗਈਆਂ ਸਨ ਤੇ ਮਾਲਕ ਪਾਸੋਂ ਪੰਜ ਕਰੋੜ ਦੀ ਫਿਰੌਤੀ ਮੰਗੀ ਗਈ ਸੀ। ਤੇ ਫਿਰ ਇਸ ਤੋਂ ਬਾਅਦ ਮਿਤੀ ਚਾਰ ਮਾਰਚ ਨੂੰ ਪਿੰਡ ਬੁੱਗਰਾ 'ਚ ਗੁਰਪ੍ਰੀਤ ਸਿੰਘ ਉਰਫ ਗੋਪੀ ਦੇ ਘਰ ਤੇ ਸਵਿਫਟ ਗੱਡੀ 'ਚ ਆਏ ਸ਼ੂਟਰਾਂ ਵੱਲੋਂ ਤਾਬੜਤੋੜ ਗੋਲੀਆਂ ਚਲਾ ਕੇ ਫਿਰੌਤੀ ਮੰਗੀ ਗਈ ਸੀ, ਜਿਸ ਤੋਂ ਬਾਅਦ police ਵੱਲੋਂ ਮਾਮਲੇ ਦੀ ਵੱਖ-ਵੱਖ ਪਹਿਲੂਆਂ ਨੂੰ ਆਧਾਰ ਬਣਾ ਕੇ ਜਾਂਚ ਸ਼ੁਰੂ ਕੀਤੀ ਗਈ ਸੀ। ਤੇ ਹੁਣ ਇਸ ਮਾਮਲੇ 'ਚ police ਵੱਲੋਂ ਤਿੰਨ ਸ਼ੂਟਰਾਂ, ਜੋ ਕਿ punjab ਤੋਂ ਬਾਹਰੀ ਸੂਬਿਆਂ ਦੇ ਰਹਿਣ ਵਾਲੇ ਨੇ, ਨੂੰ ਕਾਬੂ ਕਰਨ 'ਚ ਸਫਲਤਾ ਹਾਸਲ ਕੀਤੀ ਹੈ। ਉਹਨਾਂ ਦੱਸਿਆ ਕਿ police ਨੇ ਇਹਨਾਂ ਦੋਵਾਂ ਮਾਮਲਿਆਂ 'ਚ ਦੋ ਮਹਿਲਾਵਾਂ ਸਮੇਤ ਕੁੱਲ ਦਸ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ, ਜਦਕਿ ਇਸ ਮਾਮਲੇ ਦੇ ਪੰਜ ਕਥਿਤ ਦੋਸ਼ੀ ਅਜੇ ਫਰਾਰ ਚੱਲ ਰਹੇ ਨੇ। ਐਸਐਸਪੀ ਲਾਂਬਾ ਨੇ ਦੱਸਿਆ ਕਿ police ਨੇ ਕਾਬੂ ਕੀਤੇ ਇਹਨਾਂ ਕਥਿਤ ਦੋਸ਼ੀਆਂ ਪਾਸੋਂ ਪੰਜ ਨਾਜਾਇਜ਼ ਹਥਿਆਰ, ਦਸ ਜ਼ਿੰਦਾ ਰੌਂਦ, ਤਿੰਨ ਗੱਡੀਆਂ ਤੇ ਇੱਕ ਸਪਲੈਂਡਰ ਮੋਟਰਸਾਈਕਲ ਵੀ ਬਰਾਮਦ ਕੀਤਾ ਹੈ। ਉਹਨਾਂ ਦੱਸਿਆ ਕਿ ਕਾਬੂ ਕੀਤੇ ਕਥਿਤ ਦੋਸ਼ੀਆਂ ਨੇ ਜਲੰਧਰ 'ਚ ਵੀ ਇੱਕ ਟਰੈਵਲ ਏਜੰਟ ਤੇ ਪੰਜ ਕਰੋੜ ਦੀ ਫਿਰੌਤੀ ਲਈ ਗੋਲੀਆਂ ਚਲਾਈਆਂ ਸਨ ਤੇ police ਵੱਲੋਂ ਹੁਣ ਮਾਮਲੇ ਦੀ ਹੋਰ ਵੀ ਡੂੰਘਾਈ ਨਾਲ ਜਾਂਚ ਕੀਤੀ ਜਾ ਰਹੀ ਹੈ। Hoshiarpur news ਦੇ ਨਾਲ chetan kashyap ਦੀ ਰਿਪੋਰਟ।
ਤੁਹਾਨੂੰ ਪਤਾ ਕਿ ਅ, ਪਿਛਲੇ ਦਿਨੀ ਲਗਭਗ ਦੋ ਢਾਈ ਮਹੀਨੇ ਪਹਿਲਾਂ ਮਾਹਿਲਪੁਰ ਚੌਕ 'ਚ ਚਾਵਲਾ ਕਲੋਥ ਹਾਊਸ ਤੇ ਅ, ਗੋਲੀਆਂ ਚਲਾਈ ਗਈ ਸੀਗੀ, ਜਿਹਦੀ ਜ਼ਿੰਮੇਵਾਰੀ ਕੌਸ਼ਲ ਚੌਧਰੀ ਸੌਰਵ ਚੌਧਰੀ ਗੈਂਗ ਨੇ ਲਿੱਤੀ ਸੀਗੀ। ਤੇ ਉਸ ਤੋਂ ਬਾਅਦ ਬੁਗਰੇ ਪਿੰਡ 'ਚ ਵੀ ਜਿਹੜਾ ਹੈਗਾ ਅ, ਗੋਲੀ ਚਲਾਈ ਗਈ ਸੀਗੀ, ਜਿਹਦੀ ਜ਼ਿੰਮੇਵਾਰੀ ਵੀ ਜਿਹੜਾ ਹੈਗਾ ਉਹ ਕੌਸ਼ਲ ਚੌਧਰੀ ਗੈਂਗ ਨੇ ਲਿੱਤੀ ਸੀਗੀ। ਇਸ ਸੰਬੰਧ ਵਿੱਚ ਹੁਣ ਤੱਕ ਹੁਸ਼ਿਆਰਪੁਰ police ਨੇ ਪੰਦਰਾਂ ਦੋਸ਼ੀ ਆਇਡੈਂਟੀਫਾਈ ਕੀਤੇ ਹੈਗੇ ਤੇ ਦਸ ਦੋਸ਼ੀ ਜਿਹੜੇ ਹੈਗੇ ਹੁਣ ਤੱਕ ਗ੍ਰਿਫਤਾਰ ਕੀਤੇ ਜਾ ਚੁੱਕੇ ਹੈਗੇ। ਉਹਨਾਂ ਵਿੱਚ ਮੇਨ ਜਿਹੜੇ ਤਿੰਨ ਸ਼ੂਟਰ ਦੋਨੋਂ ਕੇਸਾਂ 'ਚ ਜਿਹੜੇ firing ਕਰਨ ਆਏ ਸੀਗੇ, ਉਹ police ਵੱਲੋਂ aresst ਕਰ ਲਿੱਤੇ ਗਏ ਹੈਗੇ ਤੇ ਉਹਨਾਂ ਦਾ ਜਿਹੜਾ ਇੱਕ ਕੋਆਰਡੀਨੇਟਰ ਸੀਗਾ ਘਨਸ਼ਿਆਮ, ਉਹਨੂੰ ਵੀ aresst ਕੀਤਾ ਗਿਆ। ਉਸ ਤੋਂ ਇਲਾ ਉਸ ਤੋਂ ਇਲਾਵਾ ਦੋ ਲੋਕ ਜਿਹੜੇ ਉਹਨਾਂ ਨੂੰ ਅ, ਆਪਾਂ ਕਹਿ ਸਕਦੇ ਹਾਂ ਟਰਾਂਸਪੋਰਟ ਕਰਨ ਦਾ ਕੰਮ ਕਰ ਰਹੇ ਸੀਗੇ, ਗੱਡੀ 'ਚ ਬਿਠਾ ਕੇ ਲਿਆਉਣ ਦਾ ਲਿਜਾਣ ਦਾ, ਜਿਹਦੇ ਵਿੱਚ ਕਿ ਇੱਕ ਗੁਰਜਿੰਦਰ ਉਰਫ ਗਾਂਧੀ ਸੀਗਾ ਤੇ ਦੂਸਰਾ ਅ, ਸਿਮਰਬੀਰ ਸਿੰਘ ਉਰਫ ਸਫੀ ਸੀਗਾ। ਜਿਹੜਾ ਗੁਰਜਿੰਦਰ ਗਾਂਧੀ ਸੀਗਾ ਆ ਜਲੰਧਰ ਦੇ ਕੇਸ 'ਚ ਵੀ ਇਸੀ ਗੈਂਗ ਦੇ ਕੇਸ 'ਚ firing ਦੇ ਵਿੱਚ ਵਾਂਟਡ ਸੀਗਾ, ਜਿਹਨੇ ਉੱਥੇ ਜਲੰਧਰ 'ਚ firing ਕੀਤੀ ਸੀਗੀ। ਇਹਨੂੰ ਵੀ ਸਾਡੀ ਟੀਮ ਨੇ ਟਰੇਸ ਕਰਕੇ aresst ਕੀਤਾ ਹੈਗਾ। ਤੇ ਇਸ ਤੋਂ ਇਲਾਵਾ ਹੋਰ ਜਿਹੜੇ ਟੋਟਲ ਮਿਲਾ ਕੇ ਦਸ ਦੋਸ਼ੀ ਸਾਡੀ police ਨੇ, hoshiarpur police ਦੀ ਟੀਮ ਨੇ ਇਸ ਕੇਸ 'ਚ aresst ਕੀਤੇ ਹੈਗੇ। ਹੁਣ ਤੱਕ ਪੰਜ ਵੈਪਨ ਅਸੀਂ, ਜਿਵੇਂ ਤੁਸੀਂ ਦੇਖ ਸਕਦੇ ਹੋ ਸਾਹਮਣੇ ਤੁਹਾਡੇ, ਕਿ ਪੰਜ ਵੈਪਨ ਅਸੀਂ ਰਿਕਵਰ ਕੀਤੇ ਹੈਗੇ ਹੁਣ ਤੱਕ ਇਸ ਕੇਸ 'ਚ, ਜਿਨ੍ਹਾਂ ਵਿੱਚ ਚਾਰ ਪਿਸਟਲ ਬੱਤੀ ਬੋਰ ਦੇ ਹੈਗੇ, ਇੱਕ ਪਿਸ ਇੱਕ ਰਿਵਾਲਵਰ ਬੱਤੀ ਬੋਰ ਦਾ ਹੈਗਾ, ਦਸ ਰਾਊਂਡ ਜਿੰਦਾ ਬਰਾਮਦ ਕੀਤੇ ਤੇ ਉਸ ਤੋਂ ਇਲਾਵਾ ਜਿਹੜਾ ਹੈਗਾ ਚਾਰ ਗੱਡੀਆਂ ਹੁਣ ਤੱਕ ਇਸ 'ਚ, ਜਿਹਦੇ ਵਿੱਚ ਇੱਕ ਵਰਨਾ ਕਾਰ ਹੈਗੀ, ਇੱਕ ਡਿਜ਼ਾਇਰ ਕਾਰ ਹੈਗੀ, ਇੱਕ ਫੋਰਡ ਫੀਐਸਟਾ ਤੇ ਇੱਕ ਸਪਲੈਂਡਰ ਮੋਟਰਸਾਈਕਲ, ਚਾਰ ਟੋਟਲ ਵਹੀਕਲਸ ਅਸੀਂ ਬਰਾਮਦ ਕੀਤੇ ਹੈਗੇ ਇਸ ਕੇਸ 'ਚ। ਹੁਣ ਹੁਣ ਜਿਹੜਾ ਹੈਗਾ ਇਸ 'ਚ ਪੰਦਰਾਂ ਟੋਟਲ ਦੋਸ਼ੀਆਂ ਵਿੱਚੋਂ ਪੰਜ ਦੋਸ਼ੀ ਫੜਨੇ, aresst ਕਰਨੇ ਬਾਕੀ ਰਹਿੰਦੇ ਹੈਗੇ, ਜਿਨ੍ਹਾਂ ਵਿੱਚੋਂ ਇੱਕ ਦੋਸ਼ੀ ਜਿਹੜਾ ਕੌਸ਼ਲ ਚੌਧਰੀ ਹੈਗਾ, ਉਹ ਆਲਰੇਡੀ ਜੇਲ੍ਹ ਦੇ ਵਿੱਚ ਹੈਗਾ ਗੁੜਗਾਉਂ 'ਚ, ਤੇ ਚਾਰ ਦੋਸ਼ੀ ਆਇਡੈਂਟੀਫਾਈਡ ਜਿਹੜੇ ਹੈਗੇ ਉਹ ਫੜਨੇ ਬਾਕੀ ਰਹਿੰਦੇ ਹੈਗੇ।
Sir, ਯੂ ਐਸ ਏ ਵਿੱਚ ਜਿਹੜੀ
ਪਰ ਇੱਦਾਂ ਦਾ ਵੀ ਕੋਈ ਫੈਕਟ ਆ ਵੀ ਪਹਿਲਾਂ ਇੱਥੇ ਮਾਹਿਲਪੁਰ firing ਕੀਤੀ ਗਈ ਥ੍ਰੈਟ ਲਈ ਔਰ ਉਸ ਤੋਂ ਬਾਅਦ ਅਮਰੀਕਾ ਇਹਨਾਂ ਦਾ ਬੇਟਾ ਰਹਿੰਦਾ, ਉਹਦੇ ਘਰ ਤੇ ਵੀ ਕੋਈ firing ਕਰਵਾਈ ਗਈ ਇਸੇ ਗਰੁੱਪ?
ਜਦੋਂ ਮਾਹਿਲਪੁਰ 'ਚ ਫਾਇਰ ਕੀਤਾ ਗਿਆ ਸੀਗਾ, ਉਸ ਤੋਂ ਕੁਛ ਹੀ ਦਿਨਾਂ ਬਾਅਦ ਜਿਹੜਾ ਹੈਗਾ ਇਸ ਤਰੀਕੇ ਦੀ ਚੀਜ਼ਾਂ ਸੋਸ਼ਲ ਮੀਡੀਆ ਰਾਹੀਂ ਰਿਪੋਰਟ ਕੀਤੀਆਂ ਗਈਆਂ ਸੀਗੀਆਂ ਤੇ ਜਿਹੜੇ ਬੰਦੇ ਫੜੇ ਹੈਗੇ ਆ ਉਹਨਾਂ ਨੇ ਵੀ ਇਸ ਚੀਜ਼ ਨੂੰ ਡਿਸਕਲੋਜ਼ ਕੀਤਾ ਹੈਗਾ ਕਿ ਜਿਹੜੇ ਇਹਨਾਂ ਦੇ ਆਪਰੇਟਿਵ ਬਾਹਰ ਯੂ ਐਸ 'ਚ ਬੈਠੇ ਹੈਗੇ, ਉਹਨਾਂ ਨੇ ਉੱਥੇ ਵੀ ਇਹਨਾਂ ਦੇ ਇੱਕ ਘਰ 'ਤੇ firing ਕੀਤੀ ਸੀਗੀ ਤੇ ਉਹ ਓਬਵੀਅਸਲੀ ਉੱਥੋਂ ਦੀ police ਇਹਨੂੰ ਇਨਵੈਸਟੀਗੇਟ ਕਰ।
ਸਰ, ਬੇਸਿਕਲੀ ਰੰਗਦਾਰੀ ਦੇ ਕੰਮ 'ਚ ਮਤਲਬ ਕਿ ਪੈਸੇ, ਜਿੱਦਾਂ ਪੰਜ ਕਰੋੜ ਦੀ ਪਰਚੀ ਵੀ ਸੁੱਟੀ ਗਈ ਸੀਗੀ ਕਲਾਥ ਹਾਊਸ ਵਾਲਿਆਂ ਦੇ।
ਇਹਨਾਂ 'ਚ ਦੋ ਚੀਜ਼ਾਂ ਜਿਹੜੀ ਹੈਗੀ ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਸਾਹਮਣੇ ਆ ਰਹੀ ਹੈਗੀ, ਇਹਨਾਂ ਦਾ ਕੁਛ ਪੈਸੇ ਨੂੰ ਲੈ ਕੇ ਡਿਸਪਿਊਟ ਵੀ ਹੈਗਾ ਤੇ ਕੁਛ ਐਕਸਟੋਰਸ਼ਨ ਦਾ ਕੇਸ ਵੀ ਹੈਗਾ, ਦੋਨੋਂ ਚੀਜ਼ਾਂ ਸਾਹਮਣੇ ਆ ਰਹੀ ਹੈਗੀ। ਹੁਣ ਪੈਸੇ ਦਾ ਡਿਸਪਿਊਟ ਜਿਹੜਾ ਹੈਗਾ ਉਹ ਕੀ ਹੈਗਾ, ਉਹ ਸਾਹਮਣੇ ਨਿਕਲ ਕੇ ਨਹੀਂ ਆ ਪਾਇਆ ਹੈਗਾ, ਬਟ ਜਿਹੜੀ ਜਿਹੜੇ ਅਕਿਊਜ਼ਡ ਫੜੇ ਹੈਗੇ ਉਹ ਕੁਛ ਇਸ ਚੀਜ਼ 'ਤੇ ਇਸ ਚੀਜ਼ ਵੱਲ ਵੀ ਇਸ਼ਾਰਾ ਕਰਦੇ ਹੈਗੇ ਕਿ ਜਿਹੜੇ ਬਾਹਰ ਬੰਦੇ ਰਹਿੰਦੇ ਹੈਗੇ ਉਹਨਾਂ ਦਾ ਕੋਈ ਆਪਸ 'ਚ ਇਸ਼ੂ ਹੈਗਾ। ਬਟ ਯੈਸ, ਇੱਥੇ ਜਿਹੜਾ ਹੈਗਾ ਜਿਹੜੀ ਚੀਜ਼ ਪ੍ਰਾਈਮਾ ਫੇਸਾਈ ਇਹਨਾਂ ਨੇ ਕੀਤੀ ਸੀਗੀ, ਉਹ firing ਡਰਾਉਣ ਦੇ ਮਕਸਦ ਨਾਲ ਤੇ ਨਾਲ ਐਕਸਟੋਰਸ਼ਨ ਦੇ ਮਕਸਦ ਨਾਲ ਕੀਤੀ ਗਈ ਸੀ।
ਸਰ, ਦੋਨੋਂ ਧਿਰਾਂ ਦੇ ਵਿੱਚ ਪੈਸੇ ਦੇ ਲੈਣ ਦੇਣ ਆ, ਮਤਲਬ ਕਿ ਜਿਹੜੀ ਮਾਹਿਲਪੁਰ ਗੋਲੀਬਾਰੀ ਹੁੰਦੀ ਆ, ਬੋਗਰੇ ਪਿੰਡ ਗੋਲੀਬਾਰੀ ਹੁੰਦੀ ਹੈ।
ਇਸ 'ਚ ਜਿਹੜਾ ਹੈਗਾ ਇਹਦਾ ਕਨੈਕਸ਼ਨ ਬਾਹਰ ਨਿਕਲਦਾ ਹੈਗਾ। ਜਿਹੜੇ ਦੋਨੋਂ ਹੀ ਥਾਵਾਂ 'ਤੇ ਜਿੱਥੇ ਗੋਲੀਬਾਰੀ ਹੁੰਦੀ ਹੈਗੀ, ਦੋਨੋਂ ਹੀ ਥਾਵਾਂ ਦੇ ਬੰਦੇ ਬਾਹਰ ਇਹਨਾਂ ਦੇ ਰਹਿ ਰਹੇ ਹੈਗੇ ਤੇ ਜਿਹੜੇ ਅਕਿਊਜ਼ਡ ਹੈਗੇ ਉਹ ਬੰਦੇ ਵੀ, ਜਿਹੜੇ ਮੇਨ ਆਪਰੇਟਿਵ ਹੈਗੇ, ਉਹ ਵੀ ਬਾਹਰ ਹੈਗੇ।
ਸਰ, ਇੱਕ ਹਿਊਮਰ ਬੜਾ ਉੜਿਆ ਸੀ ਇਹਦੇ ਬਾਰੇ।
ਉਹ ਉੱਥੇ ਉਹਨਾਂ ਦੀ ਜਿਹੜੀ ਰਾਈਵਲਰੀ ਕੀ ਹੈਗੀ ਉਹ ਹਾਲੇ ਤੱਕ, ਕਿਉਂਕਿ ਓਬਵੀਅਸਲੀ ਇੱਕ ਪਾਰਟੀ ਜਿਹੜੀ ਹੈਗੀ ਉਹ ਕਲੇਮ ਕਰ ਰਹੀ ਹੈਗੀ ਕਿ ਜੀ ਸਾਡਾ ਇਸ਼ੂ ਪੈਸੇ ਦਾ ਲੈਣ ਦੇਣ ਦਾ ਹੈਗਾ, ਬਟ ਦੂਸਰੀ ਪਾਰਟੀ ਜਿਹੜੀ ਹੈਗੀ ਉਹ ਕਲੇਮ ਕਰ ਰਹੀ ਹੈ ਕਿ ਨਹੀਂ ਜੀ, ਸਾਡਾ ਇਸ਼ੂ ਪੈਸੇ ਦਾ ਲੈਣ ਦੇਣ ਦਾ ਨਹੀਂ ਹੈਗਾ, ਸਾਡਾ ਇੱਥੇ ਐਕਸਟੋਰਸ਼ਨ ਤੋਂ ਰਿਲੇਟਡ ਹੈਗਾ। ਓਬਵੀਅਸਲੀ ਇੱਥੇ ਇਹਨਾਂ ਦਾ ਕੋਈ ਪੈਸੇ ਦਾ ਲੈਣ ਦੇਣ ਨਹੀਂ ਹੈਗਾ, ਇੱਥੇ ਜਿਹੜਾ ਹੈਗਾ ਉਹ ਥ੍ਰੈਟ ਤੇ ਐਕਸਟੋਰਸ਼ਨ ਦਾ ਹੈਗਾ। ਬਾਹਰ ਕੀ ਹੈਗਾ ਉਹਦੇ ਬਾਰੇ ਆਪਾਂ ਕੋਈ ਕਮੈਂਟ ਹਾਲੇ ਜਦੋਂ ਆਪਣੇ ਜੁਰਿਸਡਿਕਸ਼ਨ 'ਚ ਨਹੀਂ ਹੈਗਾ, ਆਪਾਂ ਓਬਵੀਅਸਲੀ ਨਹੀਂ ਕਰ ਸਕਦੇ।
ਮਤਲਬ ਕਿ ਸਪੈਸ਼ਲ ਸ਼ੂਟਰ ਜਿਹੜੇ ਸ਼ੂਟ ਸ਼ੂਟ ਕਰਨ ਲਈ ਇੱਥੇ ਭੇਜੇ ਹੋਏ ਸੀ ਜਿਹੜਾ
ਹਾਂ, ਸ਼ੂਟਰ ਜਿਹੜੇ ਆਇਡੈਂਟੀਫਾਈ ਕੀਤੇ ਹੈਗੇ ਅਸੀਂ ਤੇ aresst ਕੀਤੇ ਹੈਗੇ ਆ, ਸਾਰੇ ਯੂਪੀ ਤੇ ਹਰਿਆਣਾ ਤੋਂ ਜਿਹੜੇ ਹੈਗੇ ਉਹ ਆਏ ਸੀਗੇ।
ਸਰ, ਇਹਦੇ ਵਿੱਚ ਕਿਤੇ ਨਾ ਕਿਤੇ ਇੱਕ ਹਿਊਮਰ ਵੀ ਬਾਹਰ ਆਇਆ ਸੀ ਕਿ ਜਿਹੜੀ ਪਾਰਟੀ ਤੇ firing ਹੋਈ ਆ ਔਰ ਜਿਹੜੇ ਵਿਦੇਸ਼ ਦੇ ਵਿੱਚ firing ਹੋਈ ਆ, ਇਹ ਕਿਤੇ ਨਾ ਕਿਤੇ ਡਰੱਗ ਨਾਲ ਜੁੜੇ ਤਾਰ ਕੁਛ ਇੱਦਾਂ ਦਾ?
ਸਰ, ਕਾਲਾ ਫਲਾਈ ਵਾਲੇ ਦੇ ਨਾਲ ਕੋਈ
ਦੇਖੋ ਇੱਥੇ, ਹਾਂਜੀ,
ਅਫੀਮ ਦਾ ਕਾਰੋਬਾਰ, ਅਫੀਮ ਦਾ ਕਾਰੋਬਾਰ ਦਾ ਸ਼ਾਇਦ।
ਯੈਸ,
ਦੇਖੋ ਇੱਥੇ ਜਿਹੜਾ ਹੈਗਾ ਇੱਥੋਂ ਦੀ ਇਨਵੈਸਟੀਗੇਸ਼ਨ 'ਚ ਸਾਡੇ ਆਹ ਚੀਜ਼ ਸਾਹਮਣੇ ਨਹੀਂ ਆਈ ਹੈਗੀ, ਬਟ ਬਾਹਰ ਦਾ ਕੀ ਰੀਜ਼ਨਸ ਹੈਗੇ ਜਾਂ ਕੀ ਇਹਨਾਂ ਦਾ ਆਪਸ 'ਚ ਰਾਈਵਲਰੀ ਹੈਗੀ, ਉਹਦੇ ਬਾਰੇ ਮੈਂ ਕਮੈਂਟ ਨਹੀਂ ਕਰ ਸਕਦਾ।
ਠੀਕ ਹੈ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.